ਆਪ ਨਰਾਇਣ ਕਲਾ ਧਾਰ ਜਗ ਮੈਂ ਪਰਵਰਿਓ, ਨਿਰੰਕਾਰ ਆਕਾਰ ਜੋਤ ਜਗ ਮੰਡਲ ਕਰਿਓ।
ਮੰਡਲ ਕਰਿਓ।
ਖੁਦ ਨਿਰੰਕਾਰ ਉਹ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ, ਜਿਨ੍ਹਾਂ ਨੇ ਸੰਸਾਰ ਦੇ ਭਲੇ ਲਈ ਨਾਨਕ ਸਰੂਪ ਧਾਰਨ ਕਰਕੇ ਸੰਸਾਰ ਤੇ ਆਉਣਾ ਕੀਤਾ। ਜਿਸ ਵੇਲੇ ਗੁਰੂ ਨਾਨਕ ਸਾਹਿਬ ਜੀਆਂ ਦਾ ਸੰਸਾਰ ਤੇ ਆਉਣਾ ਹੋਇਆ ਨਾ, ਉਦੋਂ ਸੰਸਾਰ ਦੀ ਦਸ਼ਾ ਬੜੀ ਮਾੜੀ ਸੀ, ਹਾਲਾਤ ਬੜੇ ਮਾੜੇ ਸਨ। ਤਾਂ ਹੀ ਕੋਈ ਕਵੀ ਲਿਖਦਾ ਹੈ, ਉਹ ਕਹਿੰਦਾ ਧਰਮ ਦੇ ਆਗੂ ਬਣੇ ਪਖੰਡੀ, ਰਾਜੇ ਬਣੇ ਕਸਾਈ। ਪਾਪ ਜ਼ੁਲਮ ਤੋਂ ਡਰਦੀ ਧਰਤੀ ਦਰਗਾਹ ਵਿੱਚ ਕਰ ਲਈ। ਧਰਮ ਦੇ ਜਿਹੜੇ ਆਗੂ ਸਨ, ਉਹਨਾਂ ਨੇ ਪਖੰਡੀਆਂ ਵਾਲਾ ਰੂਪ ਧਾਰਨ ਕਰ ਲਿਆ। ਵਹਿਮਾਂ ਭਰਮਾਂ ਵਿੱਚ ਸੰਸਾਰ ਦੇ ਭੋਲੇ ਭਾਲੇ ਲੋਕਾਂ ਨੂੰ ਪਾ ਕੇ ਠੱਗਣਾ ਸ਼ੁਰੂ ਕਰ ਦਿੱਤਾ। ਜਿਹੜੇ ਰਾਜੇ ਸਨ, ਰਾਜਿਆਂ ਨੇ ਕਸਾਈਆਂ ਵਾਲਾ ਰੂਪ ਧਾਰਨ ਕਰ ਲਿਆ। ਫਿਰ ਧਰਤੀ ਮਾਤਾ ਮਾਲਕ ਦੀ ਦਰਗਾਹ ਵਿੱਚ ਪਹੁੰਚੀ, ਆਖਿਆ ਸਤਿਗੁਰੂ ਜੀ ਕਿਰਪਾ ਕਰੋ, ਮਿਹਰ ਕਰੋ, ਮੇਰੇ ਤੇ ਤਰਸ ਖਾਓ। ਤੁਹਾਡੀ ਨਜ਼ਰ ਵਿੱਚ ਸਭ ਕੁਝ ਹੈ, ਚਿੱਤੈ ਅੰਦਰ ਸਭ ਕੋ ਵੇਖ ਨਦਰੀ ਹੇਠ ਚਲਾਏਂਦਾ। ਆਪੇ ਦੇ ਵਡਿਆਈਆਂ ਆਪੇ ਹੀ ਕਰਮ ਕਰਾਏਂਦਾ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ।
ਪੀਰ ਪਛਾਨਤ।
ਮਹਾਰਾਜ ਤੁਹਾਤੋਂ ਕੁਝ ਛੁਪਿਆ ਹੈ, ਤੁਸੀਂ ਜਾਣੀ ਜਾਣ ਹੋ, ਤੁਹਾਡੀ ਨਜ਼ਰ ਵਿੱਚ ਸਭ ਕੁਝ ਹੈ। ਫਿਰ ਇਸ ਵੇਲੇ ਸੰਸਾਰ ਤੇ ਕੀ ਹਾਲਾਤ ਨੇ, ਸੰਸਾਰ ਦੀ ਦਸ਼ਾ ਕੀ ਹੋ ਚੁੱਕੀ ਹੈ ਮਹਾਰਾਜ, ਉਹ ਨਹੀਂ ਤੁਹਾਨੂੰ ਦਿਖਦਾ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਉਹ ਮਹਾਰਾਜ ਤੁਹਾਨੂੰ ਨਹੀਂ ਦਿਖਦਾ।
ਧਰਤੀਏ ਤੈਨੂੰ ਕਾਹਦਾ ਭਾਰ ਲੱਗਦਾ? ਤੈਨੂੰ ਦਰਖਤਾਂ ਦਾ ਭਾਰ ਲੱਗਦਾ, ਸਮੁੰਦਰਾਂ ਦਾ ਭਾਰ ਲੱਗਦਾ, ਪਰਬਤਾਂ ਦਾ ਭਾਰ ਲੱਗਦਾ, ਦੁਨੀਆ ਦਾ ਭਾਰ ਲੱਗਦਾ? ਨਾ ਮਹਾਰਾਜ, ਇਹਨਾਂ ਦਾ ਭਾਰ ਮੈਨੂੰ ਨਹੀਂ ਲੱਗਦਾ। ਫਿਰ ਕਾਹਦਾ ਭਾਰ ਲੱਗਦਾ ਹੈ? ਭਾਰੀ ਭੂਈ ਅਕਿਰਤ ਘਣ ਮੰਦੀ ਹੂੰ ਮੰਦੇ। ਮਹਾਰਾਜ ਮੈਨੂੰ ਅਕਿਰਤ ਘਣਾਂ ਦਾ ਭਾਰ ਲੱਗਦਾ ਹੈ, ਮੈਨੂੰ ਮਾੜੇ ਲੋਕਾਂ ਦਾ ਭਾਰ ਲੱਗਦਾ ਹੈ, ਮੈਨੂੰ ਜ਼ੁਲਮ ਦਾ ਤੇ ਜ਼ਾਲਮਾਂ ਦਾ ਭਾਰ ਲੱਗਦਾ, ਮੈਨੂੰ ਪਾਪ ਦਾ ਤੇ ਪਾਪੀਆਂ ਦਾ ਭਾਰ ਲੱਗਦਾ। ਮਹਾਰਾਜ ਕਿਰਪਾ ਕਰੋ, ਕੋਈ ਐਸੀ ਜੋਤ ਸੰਸਾਰ ਤੇ, ਐਸਾ ਅਵਤਾਰ ਸੰਸਾਰ ਤੇ ਭੇਜੋ ਜਿਹੜਾ ਜ਼ੁਲਮ ਦਾ ਵੀ ਨਾਸ ਕਰੇ ਤੇ ਜ਼ਾਲਮਾਂ ਦਾ ਵੀ ਨਾਸ ਕਰੇ, ਜਿਹੜਾ ਪਾਪ ਦਾ ਵੀ ਨਾਸ ਕਰੇ ਤੇ ਪਾਪੀਆਂ ਦਾ ਵੀ ਨਾਸ ਕਰੇ। ਮਹਾਰਾਜ ਸੰਸਾਰ ਤੇ ਨਜ਼ਰ ਪਾ ਕੇ ਤੇ ਵੇਖੋ ਕਿੰਨੇ ਮਾੜੇ ਹਾਲਾਤ ਹੋ ਚੁੱਕੇ ਨੇ। ਸੱਚ ਕਾਲ ਕੂੜ ਵਰਤਿਆ, ਕਲ ਕਾਲਖ ਬੇਤਾਲ। ਬੀਓ ਬੀਜ ਪਤ ਲੈ ਗਏ, ਅਬ ਕਿਉ ਉਗਵੈ ਦਾਲ।
ਉਗਵੈ ਦਾਲ
ਹਉ ਭਾਲ ਬਕੁੰਨੀ ਹੋਈ ਅੰਧੇਰੇ ਰਾਹੋ ਨਾ ਕੋਈ। ਮਹਾਰਾਜ ਜਿੱਥੇ ਤੱਕ ਨਜ਼ਰ ਪੈਂਦੀ ਹੈ ਸੱਚ ਦਾ ਦੀਵਾ ਤੇ ਕੋਹਾਂ ਤੱਕ ਬਲਦਾ ਨਜ਼ਰ ਹੀ ਨਹੀਂ ਆਉਂਦਾ, ਜਿੱਥੇ ਤੱਕ ਵੀ ਨਜ਼ਰ ਜਾਂਦੀ ਹੈ ਸੱਚ ਦਾ ਦੀਵਾ ਬਲਦਾ ਕਦੇ ਕਿਤੇ ਨਜ਼ਰ ਨਹੀਂ ਆਉਂਦਾ। ਹੁਣ ਲੋੜ ਹੈ ਮਹਾਰਾਜ ਕੋਈ ਐਸਾ ਅਵਤਾਰ ਭੇਜੋ। ਪਰਮਾਤਮਾ ਨੇ ਧਰਤੀ ਮਾਤਾ ਦੀ ਗੱਲ ਸੁਣੀ, ਫਰਿਆਦ ਸੁਣੀ, ਕਹਿਣ ਲੱਗੇ ਧਰਤੀਏ ਤੂੰ ਪਹਿਲਾਂ ਵੀ ਦੋ ਵਾਰੀ ਆ ਕੇ ਫਰਿਆਦ ਕਰ ਚੁੱਕੀ ਹੈ, ਤੇਰੀ ਫਰਿਆਦ ਸੁਣ ਕੇ ਪਹਿਲਾਂ ਮੈਂ ਚੌਦਾਂ ਕਲਾ ਸੰਪੂਰਨ ਅਵਤਾਰ ਭੇਜਿਆ ਸੀ, ਤੂੰ ਫੇਰ ਆਈ, ਫੇਰ ਆ ਕੇ ਫਰਿਆਦ ਕੀਤੀ, ਦੁਬਾਰਾ ਤੇਰੀ ਫਰਿਆਦ ਸੁਣੀ ਗਈ, ਫਿਰ ਮੈਂ ਸੋਲਾਂ ਕਲਾ ਸੰਪੂਰਨ ਅਵਤਾਰ ਭੇਜਿਆ। ਹੁਣ ਤੂੰ ਤੀਸਰੀ ਵਾਰ ਆਈ ਹੈ, ਸੱਚੇ ਸੁਣਿਆ ਕੰਨ ਦੇ ਧੀਰਕ ਦੇਵੈ ਸਹਿ ਸੁਭਾਏ। ਮੈਂ ਹੁਣ ਵੀ ਤੇਰੀ ਗੱਲ, ਮੈਂ ਹੁਣ ਵੀ ਤੇਰੀ ਫਰਿਆਦ ਕੰਨ ਲਾ ਕੇ ਸੁਣੀ ਹੈ। ਜੇ ਤੂੰ ਕਵੇਂ ਹੁਣ ਮੈਂ ਅਠਾਰਾਂ ਕਲਾ ਸੰਪੂਰਨ ਅਵਤਾਰ ਭੇਜ ਦਿਆਂ। ਕਹਿੰਦੇ ਧਰਤੀ ਮਾਤਾ ਨੇ ਹੱਥ ਜੋੜ ਲਏ। ਹੱਥ ਜੋੜ ਕੇ ਕਹਿਣ ਲੱਗੀ, ਸੱਚੇ ਪਾਤਸ਼ਾਹ, ਨਾ ਗੱਲ ਚੌਦਾਂ ਕਲਾ ਵਾਲੇ ਤੋਂ ਬਣੀ, ਨਾ ਗੱਲ ਬਣੀ ਸੋਲਾਂ ਕਲਾ ਵਾਲੇ ਤੋਂ, ਤੇ ਨਾ ਹੀ ਗੱਲ ਅਠਾਰਾਂ ਕਲਾ ਵਾਲੇ ਤੋਂ ਬਣਨੀ। ਕਹਿੰਦੇ ਫਿਰ ਕੀ ਚਾਹੁੰਦੀ ਹੈ? ਮਹਾਰਾਜ ਹੁਣ ਤੇ ਸੰਸਾਰ ਦੇ ਭਲੇ ਲਈ ਤੁਹਾਨੂੰ ਆਪ ਹੀ ਆਉਣਾ ਪੈਣਾ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਹੁਣ ਤੇ ਸੰਸਾਰ ਦੇ ਭਲੇ ਲਈ ਤੁਹਾਨੂੰ ਆਪ ਹੀ ਆਉਣਾ ਪੈਣਾ। ਮਹਾਰਾਜ ਕਿਰਪਾ ਕਰ ਦਿਓ, ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ।
ਰੱਖ ਲੈ, ਧਾਰ
ਜਿਤ ਦੁਆਰੇ ਉਪਰੇ ਤੇਤੇ ਲਿਖੋ
ਉਬਾਰ।